ਹੈਲੋ YouTube family, ਸਵਾਗਤ ਹੈ ਤੁਹਾਡਾ ਸਾਡੇ Wooly and Knitting World channel ਤੇ। ਤੇ ਆਪਾਂ ਨੇ ਬਣਾਏ ਆ ਇਹ, ਕੀ ਕਹਿੰਦੇ ਉਹਨੂੰ, ਗਲਵਸ ਬਣਾਏ ਆ ਤੇ ਦਸਤਾਨੇ ਕਹਿੰਦੇ ਆ ਜਿਨ੍ਹਾਂ ਨੂੰ, ਗਲਵਸ ਕਹਿੰਦੇ ਆ, ਹਨਾ। ਤੇ ਆਪਾਂ ਬਣਾਏ ਆ, ਇਹ ਬਣਾਏ ਓਪਨ ਵੀ, ਇੱਕ ਤਾਂ ਉਂਗਲਾਂ ਵਾਲੇ ਹੁੰਦੇ ਆ, ਹਨਾ, ਇਹ ਓਪਨ ਹੈ, ਆਹ ਦੇਖੋ। ਫਿਰ ਇਹ ਬਣਾਏ ਸੀ ਆਪਾਂ ਨੇ, ਪੰਜ ਬਣਾਏ ਸੀ ਜੇ, ਦੋ ਚਲੋ ਵਿਕ ਗਏ, ਇਹ ਬਚੇ ਸੀਗੇ। ਮੈਂ ਉਹਨਾਂ ਦੀ ਵੀਡੀਓ ਪਾਉਣੀ ਸੀਗੀ, ਫਿਰ ਮੈਂ ਚੱਲ ਇਹੀ ਬਣਾ ਦਿੰਨੇ ਆ, ਬਾਕੀ ਹੋਰ ਵੀ ਬਣਾਵਾਂਗੇ। ਤੇ ਦੇਖੋ, ਆਹ ਦੇਖੋ ਐਵੇਂ ਦੇ ਬਣੇ ਨੇ। ਇਹ ਹੈਗੇ ਨੇ, ਇਹ ਕਲਰ ਹੈਗਾ ਪਿੰਕ ਜਿਹਾ ਵੀ ਲੱਗਦਾ, ਲਾਈਟ ਪੀਚ ਜਿਹਾ ਵੀ, ਮਿਕਸ ਜਿਹਾ ਕਲਰ ਹੈ, ਬੜਾ ਸੋਹਣਾ। ਦੇਖੋ, ਓਪਨ ਹੈ ਤੇ ਉਂਗਲਾਂ ਤੱਕ, ਇੱਥੇ ਤੱਕ ਹੈ ਤੇ ਆਹ ਅੰਗੂਠਾ ਇਹਦਾ। ਦੇਖੋ ਕਿੰਨੇ ਸੋਹਣੇ ਬਣੇ ਹੋਏ ਨੇ। ਤੇ ਇੱਕ ਹੈਗੀ ਜੋੜੀ ਇਹ, ਇਹ ਵੀ ਓਪਨ ਹੈ, ਉਂਗਲਾਂ ਉਂਗਲਾਂ ਤੱਕ ਹੈ, ਮਤਲਬ ਕਿ ਇੱਥੇ ਇੱਥੇ ਤੱਕ ਹੈ। ਕਾਫੀ ਵਧੀਆ ਬਣੇ ਹੋਏ ਨੇ। ਜਿਵੇਂ ਆਪਾਂ ਸਰਦੀਆਂ 'ਚ ਬੱਚੇ ਪੈਨ ਨਾਲ ਕੰਮ ਕਰਨਾ ਹੁੰਦਾ, ਕਈ ਮੋਬਾਈਲ ਚਲਾਉਣਾ ਹੁੰਦਾ, ਵੀ ਦੂਜੇ ਦਸਤਾਨੇ ਵੀ ਜਿਵੇਂ ਆਪਾਂ ਪਾਉਂਦੇ ਹਾਂ ਗਲਵਸ, ਉਹਨਾਂ ਨਾਲ ਕੋਈ ਕੰਮ ਨਹੀਂ ਹੁੰਦਾ ਨਾ। ਇਹਨਾਂ ਨੂੰ ਪਾ ਕੇ ਆਪਾਂ ਸਾਰੇ ਕੰਮ, ਠੰਡ ਨਹੀਂ ਲੱਗਦੀ, ਮਤਲਬ ਕਿ ਚਲੋ ਬਚੀ ਰਹਿੰਦੀਆਂ ਉਂਗਲਾਂ, ਹਨਾ। ਦੇਖੋ, ਇਹੋ ਜਿਹੇ ਬਣਾਏ ਨੇ, ਦੇਖੋ ਕਿਹੋ ਜਿਹੇ ਲੱਗੇ ਤੁਹਾਨੂੰ ਆਹ ਗਲਵਸ, ਦਸਤਾਨੇ। ਤੇ ਜੇ ਵਧੀਆ ਲੱਗੇ ਹੋਣੇ ਤਾਂ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੋ ਜਿਹੇ ਲੱਗਿਆ। ਦੇਖੋ, ਤੇ ਇੱਕ ਹੈਗੇ ਨੇ ਇਹ ਜੋੜੀ। ਦੇਖੋ, ਜੇ ਤੁਹਾਨੂੰ ਵਧੀਆ ਲੱਗੇ, ਤੁਸੀਂ ਮੰਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੰਗਵਾ ਵੀ ਸਕਦੇ ਹੋ। ਇਹਨਾਂ ਦਾ ਪ੍ਰਾਈਸ ਹੈਗਾ 100 ਰੁਪਇਆ। ਤੇ ਵੈਸੇ ਤੁਹਾਨੂੰ ਇਕੱਠੇ ਮੰਗਾਉਣੇ ਚਾਹੀਦੇ ਆ ਤਿੰਨ ਚਾਰ, ਕਿਉਂਕਿ ਚਲੋ ਇੱਕ ਦਾ ਤਾਂ ਕੀ ਆ, ਜਿੰਨੇ ਆਪਾਂ ਨੂੰ ਸਰਦੀਆਂ 'ਚ ਤਾਂ ਗੰਦੇ ਹੋਏ ਧੋਣੇ ਵੀ ਪੈਂਦੇ ਆ, ਠੰਡ ਤੋਂ ਤਾਂ ਬਹੁਤ, ਮਤਲਬ ਕਿ ਹਰ ਇੱਕ ਚੀਜ਼ ਚਾਹੀਦੀ ਹੁੰਦੀ ਹੈ ਠੰਡ 'ਚ ਤਾਂ ਨਾ, ਦਸਤਾਨੇ, ਮਫਲਰ, ਕੈਪ ਵਗੈਰਾ ਸਾਰਾ ਕੁਛ ਨਾ। ਤੇ ਆਪਾਂ ਦੇਖੋ, ਤੁਹਾਨੂੰ ਜੇ ਵਧੀਆ ਲੱਗੇ ਹੋਣ ਤੁਸੀਂ ਮੰਗਵਾ ਸਕਦੇ ਹੋ। ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਆਰਡਰ ਤੁਸੀਂ ਕਰ ਸਕਦੇ ਹੋ। ਤੇ ਬਾਕੀ ਸ਼ਿਪਿੰਗ ਚਾਰਜ ਤੁਹਾਡਾ ਲੱਗੇਗਾ ਹੀ, ਜਿੱਥੋਂ ਤੁਸੀਂ ਮੰਗਾਓਗੇ, ਠੀਕ ਹੈ। ਤੇ ਜੇ ਤੁਸੀਂ ਹੋਰ ਵੀ ਬਣਵਾਉਣਾ ਚਾਹੁੰਦੇ ਹੋ ਤਾਂ ਆਪਾਂ ਹੋਰ ਵੀ ਬਣਾਵਾਂਗੇ, ਬਣਾ ਹੀ ਰਹੇ ਹਾਂ। ਚਲੋ ਇੰਨੇ ਕੁ ਹੋਏ ਸੀ, ਚਲੋ ਆਪਾਂ ਕਿਹਾ ਵੀ ਵੀਡੀਓ ਬਣਾ ਦਿੰਦੇ, ਤੁਹਾਨੂੰ ਦਿਖਾ ਦਿੰਦੇ। ਜੇ ਤੁਹਾਡੀ ਸਲਾਹ ਹੋਈ ਹੈ ਬਣਵਾਉਣ ਦੀ ਹੈ ਨਾ, ਜੇ ਤੁਹਾਨੂੰ ਕੋਈ ਪਸੰਦ ਹੋਵੇ ਜਾਂ ਇਹਦੇ ਨਾਲ ਦੇ ਤੁਸੀਂ ਹੋਰ ਬਣਵਾਉਣੇ ਹੋਣ ਤਾਂ ਤੁਸੀਂ ਦੱਸ ਸਕਦੇ ਹੋ, ਜਾਂ ਕਿਸੇ ਹੋਰ ਕਲਰ 'ਚ ਤੁਸੀਂ ਬਣਵਾਉਣੇ ਹੋਣ ਤਾਂ ਉਹ ਵੀ ਦੱਸ ਸਕਦੇ ਹੋ ਤੁਸੀਂ WhatsApp ਤੇ ਕਾਲ ਕਰਕੇ, ਮੈਸੇਜ ਕਰਕੇ, ਠੀਕ ਹੈ। ਤੇ ਆਪਣਾ ਤੁਸੀਂ ਇਹਨਾਂ 'ਚੋਂ ਵੀ ਜੇ ਤੁਹਾਨੂੰ ਪਸੰਦ ਹੋਵੇ ਤਾਂ ਤੁਸੀਂ ਮੰਗਾ ਸਕਦੇ ਹੋ, ਆਰਡਰ ਕਰਾ ਸਕਦੇ ਹੋ, ਕਿਉਂਕਿ ਹੁਣ ਤਾਂ ਸਿਆਲ 'ਚ ਅੱਗੇ ਅੱਗੇ ਲੋੜ ਪੈਣੀ ਇਹਨਾਂ ਦੀ, ਹੈ ਨਾ। ਤੇ ਆਪਣਾ ਦੱਸਿਓ ਜ਼ਰੂਰ ਤੁਹਾਨੂੰ ਕਿਹੋ ਜਿਹੇ ਲੱਗੇ ਆਹ Half ਦਸਤਾਨੇ, half ਹੀ ਕਹਿੰਦੇ ਆ ਨਾ ਵੀ ਉਂਗਲਾਂ ਤੋਂ, ਮਤਲਬ ਕਿ ਫੁੱਲ ਨਹੀਂ ਹੈਗਾ, ਉਂਗਲਾਂ ਜਿਵੇਂ ਬਣੀ ਹੁੰਦੇ, ਦੂਜੇ ਦਸਤਾਨੇ ਹੁੰਦੇ ਆ। ਅੰਗੂਠਾ ਤਾਂ ਦੇਖੋ ਬਣਿਆ ਹੋਇਆ, ਫਿਰ ਇੱਥੋਂ ਆਪਣੇ ਓਪਨ ਹੈ, ਠੀਕ ਹੈ। ਤੇ ਜਰੂਰ ਦੱਸਿਓ ਤੁਹਾਨੂੰ ਕਿਹੋ ਜਿਹੇ ਲੱਗੇ ਇਹ ਦਸਤਾਨੇ। ਤੇ ਫਿਰ ਬਾਕੀ ਧੰਨਵਾਦ ਤੁਹਾਡਾ ਬਹੁਤ ਬਹੁਤ। ਵਧੀਆ ਲਾਈਕ, ਸ਼ੇਅਰ, ਕਮੈਂਟ ਕਰਦੇ ਹੋ ਤੇ ਆਪਣਾ ਹੀ ਪਿਆਰ ਬਣਾਈ ਰੱਖਿਓ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਆਪਾਂ ਫਿਰ ਅਗਲੀ ਦੇਖਾਂਗੇ, ਹੋਰ ਲੈ ਕੇ ਆਵਾਂਗੇ ਵੀਡੀਓ 'ਚ। ਤੇ ਬਣਾ ਵੀ ਰਹੇ, ਜੇ ਤੁਸੀਂ ਬਣਵਾਣੇ ਹੋਣ ਤਾਂ ਤੁਸੀਂ ਦੱਸ ਸਕਦੇ ਹੋ ਵੀ ਹਾਂ, ਸਾਨੂੰ ਇਹ ਇਸ ਕਲਰ 'ਚ ਚਾਹੀਦੇ ਆ। ਠੀਕ ਹੈ, ਆਪਾਂ ਜ਼ਰੂਰ ਦੇਵਾਂਗੇ ਬਣਾ ਕੇ। ਬਾਕੀ ਧੰਨਵਾਦ ਤੁਹਾਡਾ। ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ ਜੀ।